ਸ਼ੰਭੂ 'ਚ ਮੌਜੂਦ ਆ, ਲਗਾਤਾਰ ਇੰਜਰਡ ਹੋ ਰਹੇ ਆ। ਉਧਰਲੇ ਪਾਸੇ ਕੋਈ ਨਾ ਕੋਈ ਜ਼ਖਮੀ ਹੋ ਕੇ ਪਹੁੰਚ ਰਿਹਾ। ਬਜ਼ੁਰਗ ਜਿਹੜੇ ਸੀ ਇਸ ਟਾਈਮ ਵੀ ਜ਼ਖਮੀ ਹੋਏ ਆ, ਲੱਤ ਦੇ ਉੱਤੇ ਖੂਨ ਦੇ ਨਿਸ਼ਾਨ ਤੁਸੀਂ ਵੇਖ ਰਹੇ ਹੋ। ਇਸ ਟਾਈਮ ਜਿਹੜੇ ਕਿ ਮਰਜੀਵੜਾ ਜਥਾ ਸੀ, 101 ਮੈਂਬਰਾਂ ਦਾ ਮਰਜੀਵੜਾ ਦਾ ਜਥਾ ਸੀ, ਜਿਹੜਾ ਅਗਲੇ ਪਾਸੇ ਵਧਣ ਦੀ ਕੋਸ਼ਿਸ਼ ਕਰਦਾ ਵਾ ਤੇ ਇਸੇ ਤਰ੍ਹਾਂ ਇੰਜਰਡ ਜਿਹੜੇ ਕਿ ਹੋ ਕੇ ਵਾਪਸ ਆ ਰਹੇ।
ਸਵਰਨ ਸਿੰਘ। ਹਾਂਜੀ।
ਇਸ ਟਾਈਮ ਸਵਰਨ ਸਿੰਘ ਬਜ਼ੁਰਗ ਸੀ ਜਿਹੜੇ, ਉਹ ਵੀ ਇੰਜਰਡ ਹੋ ਚੁੱਕੇ ਆ, ਜਿਨ੍ਹਾਂ ਨੂੰ ਐਂਬੂਲੈਂਸ ਦੇ ਵਿੱਚ ਲੈ ਕੇ ਰਾਜਪੁਰੇ ਹਸਪੀਟਲ ਵਾਲੇ ਪਾਸੇ ਨੂੰ ਲੈ ਕੇ ਜਾਇਆ ਜਾ ਰਿਹਾ ਵਾ। ਇਸ ਟਾਈਮ ਇਹ ਤਸਵੀਰਾਂ ਜਿਹੜੀਆਂ ਸ਼ੰਭੂ ਦੀਆਂ ਵਾ, ਸ਼ੰਭੂ ਦੇ ਵਿੱਚ ਲਗਾਤਾਰ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਆ। ਉਧਰਲੇ ਪਾਸਿਓਂ ਇੰਜਰਡ ਹੋਏ 4 ਤੋਂ 5, ਅਜੇ ਤੱਕ 4-5 ਦੀ ਗਿਣਤੀ ਦੱਸੀ ਜਾ ਰਹੀ ਸੀ, ਇੱਕ ਬਜ਼ੁਰਗ ਹੋਰ ਵੀ ਆ। ਹੁਣ 5 ਤੋਂ 6 ਮੈਂਬਰ ਇੰਜਰਡ ਹੋਏ ਆ ਜਿਹੜੇ ਉਧਰਲੇ ਪਾਸਿਓਂ ਉਹਨਾਂ ਨੂੰ ਰਾਜਪੁਰੇ ਦੇ ਹਸਪੀਟਲ ਵਿੱਚ ਲੈ ਕੇ ਜਾਇਆ ਜਾ ਰਿਹਾ। ਉਹਦੇ ਵਿੱਚ ਇੱਕ ਬਜ਼ੁਰਗ ਸੀ ਜਿਨ੍ਹਾਂ ਦੇ ਦੱਸਿਆ ਜਾ ਰਿਹਾ ਸੀ ਕਿ ਸਿਰ ਦੇ ਵਿੱਚ ਕਾਫੀ ਖੂਨ ਵਹਿ ਰਿਹਾ ਸੀ, ਉਹਨਾਂ ਨੂੰ ਜਿਨ੍ਹਾਂ ਦੀ ਹਾਲਾਤ ਵੀ ਕਾਫੀ ਹਾਲਤ ਵਿੱਚ ਖਰਾਬ ਹੋ ਚੁੱਕੀ ਸੀ, ਉਹਨਾਂ ਨੂੰ ਵੀ ਇਸ ਟਾਈਮ ਉਸ ਹਸਪੀਟਲ ਦੇ ਵਿੱਚ ਲੈ ਕੇ ਜਾਇਆ ਜਾ। ਹਾਲਾਤ ਕੀ ਉਹਨਾਂ ਦੇ, ਬਸ ਥੋੜੀ ਦੇਰ ਇੰਤਜ਼ਾਰ ਕਰਨਾ ਪਊਗਾ। ਉੱਥੋਂ ਦੇ ਹਾਲਾਤ ਕੀ ਆ, ਕਿਵੇਂ ਦੇ ਆ ਉਹਨਾਂ ਬਜ਼ੁਰਗਾਂ ਦੇ, ਉਹ ਵੀ ਆਪਾਂ ਕੋਸ਼ਿਸ਼ ਕਰਦੇ ਆ ਪਤਾ ਕਰਨ ਦੀ। ਪਰ ਜੋ ਹਾਲਾਤ ਬਣੇ ਹੋਏ ਆ ਸ਼ੰਭੂ ਦੇ ਵਿੱਚ ਲਗਾਤਾਰ ਜਿਹੜਾ ਕਿ ਸਵੇਰ ਤੋਂ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਉਹਨਾਂ ਵੱਲੋਂ ਲਗਾਤਾਰ ਗੈਸ ਦੇ ਗੋਲੇ ਛੱਡਣ ਤੋਂ ਬਾਅਦ ਵਿੱਚ ਜੋ ਦੱਸਿਆ ਜਾ ਰਿਹਾ, ਹੁਣੇ ਹੀ ਵੀਰ ਕੁੰਵਰ ਸੀ ਜਿਹੜੇ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਕਿਸਾਨ ਆਗੂ ਸਾਹਿਬਾਨ ਸੀ, ਉਹਨਾਂ ਦੱਸਿਆ ਕਿ ਉਧਰਲੇ ਪਾਸਿਓਂ ਬੁਲਟ ਜ਼ਰੂਰ ਛੱਡੀਆਂ ਗਈਆਂ ਵਾ, ਬੁਲਟ ਦੇ ਨਾਲ ਹੀ ਉਹ ਖਦਸ਼ਾ ਵਾ ਕਿ ਜਿਹੜਾ ਬਜ਼ੁਰਗਾਂ ਦੇ ਸਿਰ ਦੇ ਵਿੱਚ ਜ਼ਿਆਦਾ ਖੂਨ ਵਹਿਆ ਵਾ, ਉਹ ਬੁਲਟ ਲੱਗਣ ਦੇ ਕਾਰਨ ਹੋਇਆ ਵਾ। ਇਸ ਟਾਈਮ ਦੇ ਉੱਤੇ ਜਿਹੜੇ ਕਿ ਨਵਦੀਪ ਦੇ ਡੈਡੀ ਆ, ਨਵਦੀਪ ਸਿੰਘ ਵਾਟਰ can ਵਾਲਾ ਨੌਜਵਾਨ ਸੀ, ਜਿਹਨੇ ਅਗਲੇ ਪਾਸੇ ਵਧਿਆ ਸੀ ਜਦੋਂ ਤੇ ਵਾਟਰ can ਦਾ ਇਸੇ ਇਲਾਕੇ ਤੋਂ ਮੂੰਹ ਮੋੜਿਆ ਗਿਆ ਸੀ ਕਿ ਉਸ ਤੋਂ ਬਾਅਦ ਵਿੱਚ ਹੁਣ ਉਹ ਵੀ ਇਸ ਟਾਈਮ ਦੇ ਉੱਤੇ ਬਜ਼ੁਰਗ ਜਿਹੜੇ ਹੈਗੇ ਆ ਉਹਦੇ ਨਵਦੀਪ ਸਿੰਘ ਦੇ, ਉਹ ਪ੍ਰਸ਼ਾਸਨ, ਸੌਰੀ, ਮੀਡੀਆ ਨਾਲ ਗੱਲਬਾਤ ਕਰ ਰਹੇ ਆ। ਅਗਲੇ ਪਾਸੇ ਜਿਹੜਾ ਕਿ ਬਿਲਕੁਲ ਰਸਤਾ ਸਾਫ਼ ਕਰਤਾ ਗਿਆ ਸੀ, ਪੁੱਟ ਦਿੱਤਾ ਗਿਆ ਸਾਰਾ ਕੁਝ ਹੀ, ਬੈਰੀਕੇਡਿੰਗ ਪੁੱਟ ਕੇ ਆਪਣੇ ਵਾਲੇ ਪਾਸੇ ਲੈ ਆਂਦੀ ਗਈ ਸੀ। 101 ਕਿਸਾਨ ਮਰਜੀਵੜਿਆਂ ਦਾ ਜਥਾ ਸੀ ਜਿਹੜਾ ਉਹ ਅੱਗੇ ਵਧਣ ਦੀਆਂ ਕੋਸ਼ਿਸ਼ਾਂ ਕਰ ਰਿਹਾ ਸੀ, ਪਰ ਉਹ ਕੋਸ਼ਿਸ਼ ਪ੍ਰਸ਼ਾਸਨ ਵੱਲੋਂ ਨਾਕਾਮ ਕਰ ਦਿੱਤੀ ਗਈ ਆ। ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਆ ਬਾਰ-ਬਾਰ। ਉੱਥੇ ਸ਼ੈਲਿੰਗ ਦੀਆਂ ਵੀ ਰਿਪੋਰਟਾਂ ਆ ਰਹੀਆਂ ਕਿ ਅਗਲੇ ਪਾਸੇ ਦੀ ਸ਼ੈਲਿੰਗ ਹੋ ਰਹੀ ਆ। ਸ਼ੈਲਿੰਗ ਤੋਂ ਬਾਅਦ ਦੇ ਵਿੱਚ ਹੁਣੇ-ਹੁਣੇ ਜੋ ਤਾਜ਼ਾ ਰਿਪੋਰਟਾਂ ਵਾ, ਉਹਦੇ ਵਿੱਚ ਜਿਹੜਾ ਆਪਾਂ ਹੁਣੇ ਤੁਹਾਨੂੰ ਦਿਖਾ ਲਈ ਸੀ ਵੀਡੀਓ, ਉਹਦੇ ਵਿੱਚ ਇੱਕ ਬਜ਼ੁਰਗਾਂ ਨੂੰ ਕਹਿੰਦੇ ਕਿ ਬੁਲਟ ਲੱਗੀ ਆ, ਗੋਲੀ ਲੱਗੀ ਆ ਤੇ ਗੋਲੀ ਲੱਗਣ ਦੇ ਨਾਲ ਹੀ ਉਹਨਾਂ ਦੇ ਸਿਰ ਦੇ ਵਿੱਚ ਕਾਫੀ ਜਿਹੜੀ ਸੱਟ ਲੱਗ ਚੁੱਕੀ ਸੀ। ਸੱਟ ਲੱਗਣ ਨਾਲ ਉਹਨਾਂ ਬਜ਼ੁਰਗਾਂ ਨੂੰ ਇਸ ਟਾਈਮ ਤੇ ਹਸਪੀਟਲ ਦੇ ਵਿੱਚ ਐਡਮਿਟ ਕਰਾ ਦਿੱਤਾ ਗਿਆ। 1 ਵਜੇ ਜਿਹੜਾ ਸ਼ੰਭੂ ਮੋਰਚੇ ਤੋਂ ਅਗਲੇ ਪਾਸੇ ਜਥਾ ਵਧਿਆ ਸੀ 101 ਮਰਜੀਵੜਿਆਂ ਦਾ, ਤੇ ਕਾਫੀ ਹੱਦ ਦੇ ਵਿੱਚ ਪਹੁੰਚ ਚੁੱਕੇ ਸੀ ਅਗਲੇ ਪਾਸੇ। ਕੋਸ਼ਿਸ਼ ਕੀਤੀ ਸੀ ਪਹੁੰਚਣ ਦੀ, ਪਰ ਜੋ ਅਥਰੂ ਗੈਸ ਦੇ ਗੋਲੇ ਛੱਡੇ ਗਏ ਸੀ ਇਸ ਨੌਜਵਾਨ ਦੇ ਹੱਥ 'ਚ ਤੁਸੀਂ ਵੇਖ ਸਕਦੇ ਹੋ।
ਕੀ ਹਾਲਾਤ ਨੇ ਸੈਂਟਰ ਸਰਕਾਰ ਆ, ਦੇਖੋ ਸਾਡੇ ਨਾਲ ਕੀ ਹਾਲਾਤ ਕਰ ਰਹੀ ਹੈ ਜੀ। ਅਸੀਂ ਆਪਣੀ ਮੰਗ ਰੱਖਣੀ ਚਾਹੁੰਦੇ ਹਾਂ, ਅਸੀਂ ਖਾਲੀ ਹੱਥ ਜਾਣਾ, ਸਾਨੂੰ ਖਾਲੀ ਹੱਥ ਜਾਣ ਕੇ ਬਾਵਜੂਦ ਦੇਖੋ ਕੀ ਹਾਲਾਤ, ਸਾਡੇ ਤੇ ਗੋਲੇ ਸੱਟੇ ਜਾ ਰਹੇ ਨੇ।
ਬਿਲਕੁਲ ਖਾਲੀ ਹੱਥ ਜਿਹੜਾ ਮਰਜੀਵੜੇ ਦਾ ਜਥਾ ਗਿਆ ਸੀ। ਸਰਵਣ ਸਿੰਘ ਪੰਧੇਰ, ਮਨਜੀਤ ਸਿੰਘ ਰਾਏ ਤੇ ਜਸਵਿੰਦਰ ਸਿੰਘ ਲੌਂਗੋਵਾਲ ਇਸ ਟਾਈਮ ਪਹੁੰਚੇ ਆ, ਉਹਨਾਂ ਨੂੰ ਵਾਪਸੀ ਕੀਤਾ ਗਿਆ ਵਾ। ਇਸ ਟਾਈਮ ਮਰਜੀਵੜਿਆਂ ਦੇ ਜਥੇ ਨੂੰ ਵਾਪਸ ਕਿਹਾ ਗਿਆ ਕਿ ਇਸ ਟਾਈਮ ਤੁਸੀਂ ਵਾਪਸ ਆ ਜਾਓ। ਹੁਣ ਸਰਵਣ ਸਿੰਘ ਪੰਧੇਰ, ਬਾਕੀ ਆਪਣੇ ਕਿ ਜਿਹੜੇ ਮਰਜੀਵੜਿਆਂ ਦਾ ਜਥਾ ਸੀ ਜਿਹੜਾ 101 ਮੈਂਬਰਾਂ ਦਾ ਜਿਹੜਾ ਅਗਲੇ ਪਾਸੇ ਪਹੁੰਚਿਆ ਸੀ, ਜਿਹਦੇ ਵਿੱਚੋਂ ਕੁਝ ਫੱਟੜ ਵੀ ਹੋਏ ਸੀ।
वापस जा रहे हैं, वापस जा रहे, फिर फैसला करेंगे, दोनों फोरम इकट्ठे हो।
कोई बैठक होगी अभी?
नहीं, वापस नहीं लिया प्रोग्राम ਅਸੀਂ। ਨਹੀਂ, ਇਹ ਜਥਾ ਵਾਪਸ ਕੀਤਾ, ਜਥਾ
केवल आज
ਅੱਜ ਵਾਲਾ, ਅੱਜ कल नहीं, कल का अभी शाम को बताएंगे आपको।
केवल आज
ठीक है, हाँ, बिल्कुल।
ਕਿੰਨੇ ਕਿੰਨੇ ਕਿਸਾਨ ਫੱਟੜ ਹੋਏ ਆ? ਕਿੰਨੇ ਕਿਸਾਨ?
5-6 ਕਿਸਾਨ ਸਾਡੇ ਜ਼ਖਮੀ, 5-6 5-6 ਦੀ ਖਬਰ ਹੈ, 5-6 ਦੀ।
5-6 किसान जख्मी हो गए हैं।
हाँ, फूल साहब भी जख्मी।
ਸੁਰਿੰਦਰ ਜਤਾਣਾ ਵੀ ਆ ਵੇਖੋ। ये आप सुन रहे थे यहाँ पे।
ਪੰਧੇਰ ਸਾਹਿਬ, ਪ੍ਰਸ਼ਾਸਨ ਨਾਲ ਕੋਈ ਗੱਲ ਹੋਈ ਹੈ?
ਅਸੀਂ ਫੇਰ ਜਾਵਾਂਗੇ ਦਿੱਲੀ ਜਾਣ ਵਾਸਤੇ।
ਅੱਜ ਫਿਲਹਾਲ
अभी क्या किया?
अभी जो दोनों फोरमों का फैसला वो कह रहे हैं कि अभी अभी स्टेज पर चलो। वो कह रहे हैं अभी स्टेज पर अभी स्टेज पर जाएंगे।
अभी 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 स्टेज पर जाएंगे।
अभी स्टेज पर जाएंगे।
ਅਗਲਾ।
ਸਰਵਣ ਸਿੰਘ ਪੰਧੇਰ ਜਿਹੜੇ ਪਹੁੰਚੇ ਇੱਥੇ ਤੇ ਉਹਨਾਂ ਨੇ ਐਲਾਨ ਕੀਤਾ ਸੀ ਸਟੇਜ ਤੋਂ ਵੀ ਕਿ ਮਰਜੀਵੜਾ ਜਥਾ ਜਿਹੜਾ ਸਾਡਾ ਗਿਆ ਵਾ, ਅਸੀਂ ਹੁਣ ਵਾਪਸੀ ਕਰਾਂਗੇ, ਉੱਥੋਂ ਉਹਨਾਂ ਨੂੰ ਵਾਪਸ ਲੈ ਕੇ ਆਵਾਂਗੇ। ਸਰਵਣ ਸਿੰਘ ਪੰਧੇਰ ਵੀ ਪਹੁੰਚੇ ਆ, ਮਨਜੀਤ ਸਿੰਘ ਰਾਏ ਸੀ, ਜਸਵਿੰਦਰ ਸਿੰਘ ਲੌਂਗੋਵਾਲ, ਉਹ ਆਪਣੇ ਜਥੇ ਨੂੰ ਹੁਣ ਲੈ ਕੇ ਜਿਹੜੇ ਕਿ ਇਸ ਟਾਈਮ ਵਾਪਸੀ ਕਰ ਚੁੱਕੇ ਆ, ਵਾਪਸ ਆ ਰਹੇ ਆ। ਹੁਣ ਮੀਡੀਆ ਨੂੰ ਸੰਬੋਧਨ ਹੋ ਰਹੇ ਆ। ਅਗਲੀ ਰਣਨੀਤੀ ਬਾਰੇ ਉਹ ਕਹਿੰਦੇ ਆ ਕਿ ਅਗਲੀ ਰਣਨੀਤੀ ਅਸੀਂ ਫਿਰ ਉਲੀਕਾਂਗੇ, ਕਿਉਂਕਿ ਥੋੜੀ ਦੇਰ ਤੱਕ ਹੋ ਸਕਦਾ ਦੋਵੇਂ ਫੋਰਮਾਂ ਦੀ ਮੀਟਿੰਗ ਹੋਵੇ। ਦੋਵੇਂ ਫੋਰਮਾਂ ਦੀ ਮੀਟਿੰਗ ਹੋਣ ਤੋਂ ਬਾਅਦ ਦੇ ਵਿੱਚ ਹੀ ਅਗਲੀ ਰਣਨੀਤੀ ਉਲੀਕੀ ਜਾਊਗੀ। ਕੀ ਸਵੇਰੇ ਇਸੇ ਤਰ੍ਹਾਂ ਹੀ ਮਰਜੀਵੜਿਆਂ ਦਾ ਜਥਾ ਜਿਹੜਾ ਹੈਗਾ ਵਾ ਦੁਬਾਰਾ ਸਵੇਰ ਤੋਂ ਲੈ ਕੇ ਅਗਲੇ ਪਾਸੇ ਕੂਚ ਕਰੂਗਾ, ਕੀ ਕੋਈ ਹੋਰ ਰਣਨੀਤੀ ਉਲੀਕੀ ਜਾਊਗੀ? ਕਿਉਂਕਿ ਇਸ ਟਾਈਮ ਦੇ 5 ਤੋਂ 6 ਮੈਂਬਰ ਇੰਜਰਡ ਹੋ ਚੁੱਕੇ ਆ, ਜਿਨ੍ਹਾਂ ਦਾ ਤਕਰੀਬਨ ਮੈਂਬਰਾਂ ਦੇ ਜਿੱਦਾਂ ਬੁਲਟ ਦੱਸਿਆ ਜਾ ਰਿਹਾ ਕਿ ਸਿਰ ਦੇ ਵਿੱਚ ਵੱਜੀਆਂ, ਕੰਵਰ ਜੀ ਦੱਸ ਰਹੇ ਸੀ, ਆਗੂ ਵੀ ਆ। ਤੁਸੀਂ ਜਿਹੜੀ ਤਸਵੀਰ ਵੇਖ ਰਹੇ ਹੋ ਉਸ ਟਾਈਮ ਪ੍ਰਸ਼ਾਸਨ ਦੀਆਂ ਤਸਵੀਰਾਂ ਉਧਰਲੇ ਪਾਸੇ ਦਿਖਾ ਦਿੰਦੇ ਆ ਕਿ ਜਿਹੜੇ ਟੀਨਾਂ ਦੇ ਉੱਤੇ ਚੜੇ ਹੋਏ ਆ ਤੇ ਬਾਰ-ਬਾਰ ਜਿਹੜੇ ਅਥਰੂ ਗੈਸ ਦੇ ਗੋਲੇ ਸੀ, ਦੂਰ ਤੱਕ ਜਿੱਥੇ ਅਸੀਂ ਖੜੇ ਇਹ ਤੋਂ ਅੱਗੇ ਤੱਕ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਸੀ। ਇਸ ਟਾਈਮ ਦੇ ਉੱਤੇ ਅਥਰੂ ਗੈਸ ਛੱਡਣ ਵਾਸਤੇ ਪੂਰੀ ਤਿਆਰੀ ਦੇ ਵਿੱਚ ਸੀ, ਪਰ ਜੇ ਆਪਾਂ ਸਰਵਣ ਸਿੰਘ ਪੰਧੇਰ ਜਾਂ ਦੂਜੇ ਆਗੂ ਸਾਹਿਬਾਨਾਂ ਦੀ ਗੱਲ ਕਰੀਏ, ਉਹ ਅੱਗੇ ਵਧਣ ਤੋਂ ਉਹਨਾਂ ਨੇ ਕਿਹਾ ਕਿ ਅਸੀਂ ਹੁਣ ਅੱਗੇ ਨਹੀਂ ਵਧਾਂਗੇ, ਹੁਣ ਵਾਪਸੀ ਕਰਾਂਗੇ। ਵਾਪਸੀ ਕਰਨ ਤੋਂ ਬਾਅਦ ਦੇ ਵਿੱਚ ਇੱਕ ਮੀਟਿੰਗ ਹੋਊਗੀ, ਮੀਟਿੰਗ ਕਰਨ ਤੋਂ ਬਾਅਦ ਵਿੱਚ ਅਗਲੀ ਰਣਨੀਤੀ ਉਲੀਕਾਂਗੇ, ਕੀ ਰਣਨੀਤੀ ਹੋ ਸਕਦੀ ਆ। ਇਹ ਵੇਖਦੇ ਆ ਕਿ ਸ਼ਾਮ ਦੇ ਸਮੇਂ ਹੁਣ ਇੱਕ ਮੀਟਿੰਗ ਹੋਣੀ ਆ, ਮੀਟਿੰਗ ਤੋਂ ਬਾਅਦ ਰਣਨੀਤੀ ਕੀ ਉਲੀਕੀ ਜਾਂਦੀ ਆ, ਕੀ ਸਵੇਰ ਦੇ ਸਮੇਂ ਫੇਰ ਕੋਈ ਮਰਜੀਵੜਿਆਂ ਦਾ ਜਥਾ ਅਗਲੇ ਪਾਸੇ ਵਧੂਗਾ, ਕਿਉਂਕਿ 101 ਮੈਂਬਰਾਂ ਦਾ ਜਿਹੜਾ ਮਰਜੀਵੜਿਆਂ ਦਾ ਜਥਾ ਅੱਗੇ ਵਧਿਆ ਸੀ, ਜਿਨ੍ਹਾਂ ਦੇ ਉੱਤੇ ਭਾਰੀ ਅਥਰੂ ਗੈਸ ਦੇ ਗੋਲੇ ਵੀ ਛੱਡੇ ਗਏ, ਉਹਦੇ ਨਾਲ 4 ਤੋਂ 5 ਮੈਂਬਰ ਜਿਹੜੇ ਕਿ ਫੱਟੜ ਹੋਏ ਸੀ, ਕਾਫੀ ਹੱਦ ਤੱਕ ਜਿਹੜਾ ਨੁਕਸਾਨ ਵੀ ਹੋ ਚੁੱਕਾ ਸੀ। ਇਸ ਟਾਈਮ ਦੇ ਉੱਤੇ ਬੈਰੀਕੇਡਿੰਗ ਵਾਂਗੂ ਜਿਹੜੀ ਕਰ ਦਿੱਤੀ ਗਈ ਆ। ਇਸ ਟਾਈਮ ਇੱਕ ਤਸਵੀਰ ਮੈਂ ਗੁਰਮੀਤ ਨੂੰ ਕਹੂੰਗਾ ਆ ਵੀ ਦਿਖਾਲ ਦਿਓ ਕਿ ਇੱਧਰਲੇ ਪਾਸਿਓਂ ਜਿਹੜੇ ਵਲੰਟੀਅਰ ਆ ਉਹ ਆਪਣੀਆਂ ਜ਼ਿੰਮੇਵਾਰੀਆਂ ਵੀ ਨਿਭਾ ਰਹੇ ਆ। ਵਲੰਟੀਅਰਾਂ ਵੱਲੋਂ ਸਾਰੇ ਹੀ ਆਪਣੇ ਜਿਹੜੇ ਮੈਂਬਰ ਆ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਹੁਣ ਇਸ ਲੋਕੇਸ਼ਨ ਤੋਂ ਆਪਾਂ ਪਿੱਛੇ ਨੂੰ ਹਟਾਂਗੇ, ਕਿਉਂਕਿ ਜਿਹੜਾ ਕਿ ਸਵੇਰੇ ਜਥਿਆਂ ਦਾ ਰੁਝਾਨ ਸੀ ਅੱਗੇ ਵਧਣ ਦਾ, ਹੁਣ ਅਗਲੀ ਰਣਨੀਤੀ ਕੀ ਹੁੰਦੀ ਆ, ਰਣਨੀਤੀ ਉਲੀਕੀ ਜਾਊਗੀ, ਫਿਰ ਇੱਕ ਮੀਟਿੰਗ ਹੋਊਗੀ, ਮੀਟਿੰਗ ਤੋਂ ਬਾਅਦ ਵਿੱਚ ਰਣਨੀਤੀ ਉਲੀਕੀ ਜਾਣੀ ਆ। ਪਰ ਸਰਵਣ ਸਿੰਘ ਪੰਧੇਰ, ਮਨਜੀਤ ਸਿੰਘ ਰਾਏ ਤੇ ਹੋਰ ਆਗੂ ਜਿਹੜੇ ਇੱਥੇ ਪਹੁੰਚੇ ਸੀ, ਉਹਨਾਂ ਵੱਲੋਂ ਇਹੋ ਹੀ ਗੱਲ ਕੀਤੀ ਜਾ ਰਹੀ ਹੈ ਕਿ ਹੁਣ ਅਸੀਂ ਇੱਕ ਮੀਟਿੰਗ ਕਰਾਂਗੇ, ਮੀਟਿੰਗ ਤੋਂ ਬਾਅਦ ਦੇ ਵਿੱਚ ਜਿਹੜੀ ਵੀ ਰਣਨੀਤੀ ਹੋਊਗੀ, ਰਣਨੀਤੀ ਉਹ ਉਲੀਕੀ ਜਾ ਸਕਦੀ ਆ। ਇਸ ਟਾਈਮ ਜਿਹੜਾ ਮਰਜੀਵੜੇ ਦਾ ਜਥਾ ਪਹੁੰਚਿਆ ਸੀ ਉਹਦੀ ਵਾਪਸੀ, ਉਹ ਜ਼ਖਮੀ ਹੋ ਚੁੱਕੇ ਇਸ ਟਾਈਮ ਦੇ ਉੱਤੇ, ਜਿਹੜੇ ਕਿ ਇਸ ਟਾਈਮ ਜੇਰੇ ਇਲਾਜ ਵਿੱਚ ਆ। ਮਰਜੀਵੜਿਆਂ ਦੇ ਜਥੇ ਦੀ ਵਾਪਸੀ ਹੋਈ ਆ, ਥੋੜੀ ਦੇਰ ਤੱਕ ਮੀਟਿੰਗ ਹੋਣੀ ਆ। ਸਰਵਣ ਸਿੰਘ ਪੰਧੇਰ ਜਿਹੜੇ ਕਿ ਇਸ ਟਾਈਮ ਮੀਡੀਆ ਨੂੰ ਮੁਖਾਤਬ ਹੋ ਰਿਹਾ, ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਮੀਡੀਆ ਨੂੰ ਮੁਖਾਤਬ ਹੋ ਰਹੇ ਆ। ਤੇ ਹੁਣ ਇਹ ਤੋਂ ਬਾਅਦ ਵਿੱਚ ਜਿਹੜੀ ਰਣਨੀਤੀ ਸੀ ਉਹ ਥੋੜੀ ਦੇਰ ਤੱਕ ਫੇਰ ਉਲੀਕੀ ਜਾਊਗੀ। ਮਰਜੀਵੜਿਆਂ ਦਾ ਜਥਾ ਜਿਹੜਾ ਕਿ ਸ਼ੰਭੂ ਤੋਂ ਵਾਪਸੀ ਕਰ ਚੁੱਕਾ ਵਾ, ਜਿਹੜਾ ਕਿ 101 ਮੈਂਬਰਾਂ ਦਾ ਜਥਾ ਸਵੇਰ ਦੇ ਸਮੇਂ ਸ਼ੰਭੂ ਵਾਲੇ ਪਾਸੇ ਤੋਂ ਵਧਿਆ ਸੀ, ਦਿੱਲੀ ਵਾਲੇ ਪਾਸੇ ਜਾਣਾ ਸੀ, ਦਿੱਲੀ ਕੂਚ ਕਰਨਾ ਸੀ, ਪਰ ਅੱਜ ਦਾ ਜਿਹੜਾ ਸ਼ਾਮ ਦਾ ਸਮਾਂ ਤਕਰੀਬਨ ਹੋਣ ਜਾ ਰਿਹਾ ਤੇ 2 ਤੋਂ 3 ਘੰਟੇ ਦੀ ਕਾਫੀ ਜਦੋਜਹਿਦ ਵੀ ਹੋਈ, ਪ੍ਰਸ਼ਾਸਨ ਨਾਲ ਕੁਝ ਤਕਰਾਰਾਂ ਵੀ ਹੋਈਆਂ, ਗੱਲਾਂ ਬਾਤਾਂ ਵੀ ਹੋਈਆਂ, ਪਰ ਬਾਰ-ਬਾਰ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਕਿ ਸਾਨੂੰ ਕੋਈ ਪਰਮਿਸ਼ਨ ਜਿਹੜੀ ਦਿਖਾਲੀ ਜਾਵੇ ਤੇ ਫਿਰ ਹੀ ਅਸੀਂ ਅੱਗੇ ਦਿੱਲੀ ਵਾਲੇ ਪਾਸੇ ਵਧਣ ਦੇਵਾਂਗੇ। ਹੁਣ ਸਤਨਾਮ ਸਿੰਘ ਪੰਨੂ ਜਾਂ ਉਹਨਾਂ ਦੇ ਆਗੂ ਜਿਹੜੇ ਕਿ ਖਾਸ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਸਾਹਿਬਾਨ, ਉਹ ਹੁਣ ਇਸ ਟਾਈਮ ਵਾਪਸੀ ਕਰ ਚੁੱਕੇ ਆ।